ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈਗਾ ਸਾਰੀਆਂ ਪੈਣਾ ਨਾ ਆਪਣੇ ਸੂਟਾਂ ਨੂੰ ਧਵਾਉਣ ਨੂੰ ਲੈ ਕੇ ਨਾ ਬਹੁਤ ਜ਼ਿਆਦੇ ਹੈ ਨਾ ਹੁੰਦਾ ਲੜਾਈ ਹੁੰਦੀ ਹੈ ਆਪਣੇ ਘਰਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸੂਟ ਲੈਣ ਵਾਸਤੇ ਲੜਾਈ ਹੁੰਦੀ ਹੈ ਹਨਾ ਫਿਰ 5-5 10-10 ਹਜ਼ਾਰ ਦੇ ਆਪਾਂ ਪਹਿਲਾਂ ਸੂਟ ਲੈ ਕੇ ਆਉਣੇ ਆ ਫਿਰ ਇੱਕ ਵਿਆਹ ਦੇ ਵਿੱਚ ਪਾ ਲੈਣੇ ਹਨਾ ਫਿਰ ਉਹਨੂੰ ਧਵਾਉਣ ਵਾਸਤੇ ਆਪਣੇ ਘਰਾਂ ਦੇ ਵਿੱਚ ਲੜਾਈ ਹੁੰਦੀ ਰਹਿੰਦੀ ਹੈ ਨਾ ਹਾਰੇ ਕੱਢੀ ਜਾਂਦੇ ਵੀ ਧਵਾ ਦੋ ਹਨਾ ਕਿਉਂਕਿ ਦੇਖੋ ਇੱਕ ਸੂਟ ਨੂੰ ਆਪਾਂ ਜਦੋਂ ਧੋਣੇ ਆ ਨਾ ਡਰਾਈਕਲਨ ਕਰਵਾਉਣੇ ਆ ਤਾਂ ਆਪਾਂ ਨੂੰ ਘੱਟੋ-ਘੱਟ 1200 ਰੁਪਏ ਦੇਣਾ ਪੈ ਜਾਂਦਾ ਹੈਗਾ ਹਨਾ ਕਿਉਂਕਿ ਪ ਨਾਲੇ ਤਾਂ ਜਦੋਂ ਆਪਾਂ ਡਰੈਕਕਲੀਨ ਇਹਨਾਂ ਦੀ ਕਰਵਾਉਣੀ ਆ ਨਾ ਉਹ ਬਹੁਤ ਜ਼ਿਆਦਾ ਨਾ ਤੇਜ਼ ਕੈਮੀਕਲ ਪਾ ਕੇ ਜਿੰਨਾ ਵੀ ਇਹਨਾਂ ਦੀਆਂ ਇੱਕ ਵਾਰੀ ਤਾਂ ਸਾਈਨ ਹੋ ਜਾਂਦੀ ਹੈ ਪਰ ਦੂਸਰੀ ਵਾਰ ਇਹਦੇ ਵਿੱਚੋਂ ਨਾ ਬਹੁਤ ਡਲਨੈਸ ਦੀ ਹੁੰਦੀ ਹੈ ਕੱਪੜੇ ਦੀ ਲਾਈਫ ਹੈ ਜਿਹੜੀ ਉਹ ਬਹੁਤ ਘਟ ਜਾਂਦੀ ਹੈ ਜੀ ਅੱਜ ਮੈਂ ਤੁਹਾਨੂੰ ਘਰ ਦੇ ਵਿੱਚ ਨਾ ਪੈਸੇ ਬਚਾ ਕੇ ਤੁਸੀਂ ਹੁਣ ਹੋਰ ਸੂਟ ਵੀ ਮੈਂ ਲੈ ਸਕਦੇ ਹਾਂ ਉਹ ਚੀਜ਼ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ ਸਭ ਤੋਂ ਪਹਿਲਾਂ ਦੇਖੋ ਆਪਣਾ ਇਹ ਪਿਆਰ ਦਾ ਸੂਟ ਹੈ ਮੇਰਾ ਮੈਂ ਕਦੇ ਵੀ ਆਪਣਾ ਸੂਟ ਕੋਈ ਵੀ ਡਰੈਕਕਲੀਨ ਨਹੀਂ ਕਰਵਾਇਆ ਮੈਂ ਖੁਦ ਘਰ ਦੇ ਵਿੱਚ ਹੀ ਧੋਣੀਆਂ ਨਾ ਇਹੀ ਤੁਹਾਨੂੰ ਕਹਿਣਗੇ ਵੀ ਹਨਾ ਪੈਟਰੋਲ ਪਾ ਲੋ ਪੈਟਰੋਲ ਵਗੈਰਾ ਕੁਝ ਵੀ ਯੂਜ਼ ਨਹੀਂ ਕਰਨਾ ਆਪਾਂ ਨੇ ਕਿਉਂਕਿ ਪੈਟਰੋਲ ਜ਼ਿਆਦਾ ਲੱਗ ਗਿਆ ਤਾਂ ਕੱਪੜੇ ਨੂੰ ਹਨਾ ਖਰਾਬ ਕਰ ਦੇਗਾ ਚਮਕ ਵੀ ਵਗ ਜੇਗੀ ਕੱਪੜੇ ਦੀ ਤੇ ਕੱਪੜਾ ਥੋ ਫਟ ਵੀ ਸਕਦਾ ਹੈਗਾ ਤੇ ਇਹ ਮੈਨੂੰ ਤਾਂ ਪਤਾ ਨਹੀਂ ਵੀ ਕੱਪੜਾ ਕੀ ਹੁੰਦਾ ਹੈ ਟਿਸ਼ੂਜ਼ ਹਨਾ ਤੁਸੀਂ ਜਿਹਨੂੰ ਪਤਾ ਹੈ ਮੈਨੂੰ ਜ਼ਰੂਰ ਦੱਸਣਾ ਹਨਾ ਕੋਈ ਕਹਿਣਾ ਹੁੰਦਾ ਟਿਸ਼ੂ ਹੈ ਕੋਈ ਔਰਗਾਂਜ਼ਾ ਪਤਾ ਨਹੀਂ ਕੀ ਕੀ ਨਾ ਹੋਣਾ ਹੈ ਹਨਾ ਕਿਉਂਕਿ ਮੈਂ ਬਸ ਸਿਰਫ ਕਲਰ ਤੇ ਹਨਾ ਡਿਜ਼ਾਈਨ ਦੇਖਦੇ ਹੁੰਦੀ ਆ ਹੋਰ ਕੁਝ ਨਹੀਂ ਜਾਂ ਜਿੰਨਾ ਵੀਰਾਂ ਦੇ ਇਹ ਨਵੇਂ ਕਮੀਜ਼ ਨੇ ਹਨਾ ਆਪ ਇਹਨਾਂ ਨੂੰ ਧੋੜਿਆ ਇਹਨਾਂ ਦੇ ਵੀ ਦੂਸਰਾ ਹਨਾ ਵੀਰਾਂ ਦੇ ਕੋਟ ਪੈਂਟ ਤੁਸੀਂ ਕਹੋਗੇ ਵੀ ਹਨਾ ਕੋਟ ਪੈਂਟ ਵੀ ਘਰੇ ਡ੍ਰਾਈ ਕਲੀਨ ਹੋ ਜਾਂਦੇ ਨੇ ਪ੍ਰੈਸ ਵੀ ਹੁੰਦੇ ਨੇ ਡ੍ਰਾਈ ਕਲੀਨ ਵੀ ਹੁੰਦੇ ਨੇ ਪਰ ਥੋੜੀ ਜਿਹੀ ਕੇਅਰ ਦੇ ਨਾਲ ਹਨਾ ਦੇਖੋ ਇਹ ਆਪਾਂ ਕੋਟ ਲੈ ਲੈਨੇ ਹਨਾ 10 10 15 15000 ਦੇ ਫਿਰ ਉਹਦੀ ਸਲਾਈ ਵੀ ਦੇਖੋ 5 5 7 7000 ਰੁਪਏ ਸਲਾਈ ਲੈਂਦੇ ਨੇ ਫਿਰ ਉਹਨੂੰ ਡ੍ਰਾਈ ਕਲੀਨ ਕਰਵਾਉਣੀ ਆ ਫਿਰ ਉਨੇ ਪੈਸੇ ਲੱਗ ਜਾਂਦੇ ਨੇ ਸਭ ਤੋਂ ਮੇਨ ਚੀਜ਼ ਆਪਾਂ ਅੱਜ ਘਰ ਵਿੱਚ ਹੀ ਇਹਨਾਂ ਨੂੰ ਡ੍ਰਾਈ ਕਲੀਨ ਕਰਾਂਗੇ ਕਿਸ ਤਰੀਕੇ ਦੇ ਨਾਲ ਬਹੁਤ ਹੀ ਆਸਾਨ ਹੈਗਾ ਕੋਈ ਮੁਸ਼ਕਿਲ ਨਹੀਂ ਇਹਦੇ ਵਿੱਚ ਕੋਈ ਤੁਹਾਡਾ ਕੱਪੜਾ ਖਰਾਬ ਨਹੀਂ ਹੋਵੇਗਾ ਹਨਾ ਔਰ ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਸਕਿਪ ਕਰਕੇ ਦੇਖੋਗੇ ਕੋਈ ਨਾ ਕੋਈ ਚੀਜ਼ ਵਿੱਚੋਂ ਮਿਸ ਹੋ ਜਾਣੀ ਹੈ ਫਿਰ ਤੁਸੀਂ ਮੈਨੂੰ ਕਹਿਣਾ ਵੀ ਦੀਦੀ ਸਾਡਾ ਇਹ ਕਪੜਾ ਹੈ ਨਾ ਖਰਾਬ ਹੋ ਗਿਆ ਦੀ ਚਮਕ ਚਲੀ ਗਈ ਕੁਝ ਵੀ ਨਾ ਕਰਿਓ ਕਿਉਂਕਿ ਮੇਰੀ ਪਰਜਾਈ ਨੇ ਇਦਾਂ ਕੀਤਾ ਸੀਗਾ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਹੈ ਇਹ ਵੀਡੀਓ ਨਾ ਕਿ ਉਹਨੇ ਨੂੰ ਮੈਂ ਕਿਹਾ ਵੀ ਇਦਾਂ ਡਰਾਈ ਕਲੀਨ ਕਰ ਲੈ ਉਹਨੇ ਮਸ਼ੀਨ ਦੇ ਵਿੱਚ ਪਾ ਕੇ ਗੇੜਾ ਦੇਤਾ ਤੇ ਉਹ ਸਾਰਾ ਸੂਟ ਸਿੱਜ ਗਿਆ ਹੈ ਨਾ ਪਲੀਜ਼ ਇਸ ਤਰੀਕੇ ਨਾਲ ਨਾ ਕਰਿਓ ਜੋ ਜੋ ਮੈਂ ਤੁਹਾਨੂੰ ਦੱਸੂਗੀ ਉਸ ਤਰੀਕੇ ਨਾਲ ਕਰਨਾ ਹੈ ਸਭ ਤੋਂ ਪਹਿਲਾਂ ਆਪਣੇ ਕੀ ਲੈਣਾ ਹੈ ਸਭ ਤੋਂ ਪਹਿਲਾਂ ਆਪਾਂ ਨੇ ਲੈਣਾ ਇਹ ਦੇਖੋ ਮੈਂ ਕੋਟ ਪੈਂਟ ਵਾਸਤੇ ਲੈਤਾ ਪਾਣੀ ਈਮੈਲ ਲੈਤਾ ਆਪਣੇ ਸੂਟ ਵਾਸਤੇ ਇਹ ਬਿਲਕੁਲ ਠੰਡਾ ਪਾਣੀ ਹੈ ਨਾਰਮਲ ਜਿਹੜਾ ਆਪਣਾ ਹਨਾ ਮੋਟਰ ਜਾਂ ਟੂਟੀ ਦੇ ਵਿੱਚੋਂ ਨਿਕਲਦਾ ਹੈਗਾ ਕੋਈ ਗਰਮ ਪਾਣੀ ਨਹੀਂ ਲੈਣਾ ਕੋਈ ਗੁੰਗੁਣਾ ਪਾਣੀ ਨਹੀਂ ਲੈਣਾ ਕੋਈ ਕੋਸਾ ਪਾਣੀ ਨਹੀਂ ਲੈਣਾ ਮੈਂ ਖਾਸ ਤੌਰ ਤੇ ਕਹਿੰਨੀ ਆ ਵੀ ਕੋਸਾ ਗਰਮ ਪਾਣੀ ਬਿਲਕੁਲ ਨਹੀਂ ਲੈਣਾ ਹੈਗਾ ਫਿਰ ਆਪਾਂ ਇਹਦੇ ਵਿੱਚ ਕੀ ਪਾਵਾਂਗੇ ਇਹਦੇ ਵਿੱਚ ਆਪਾਂ ਪਾਵਾਂਗੇ ਸ਼ੈਂਪੂ ਸ਼ੈਂਪੂ ਤੁਹਾਡੇ ਕੋਲੇ ਕੋਈ ਵੀ ਹੈ ਹਨਾ ਮੈਂ ਇਹਦੇ ਵਿੱਚ ਕਲੀਨਿਕ ਪਲੱਸ ਦੀਆਂ ਪੁੜੀਆਂ ਪਾ ਦਨੀ ਆ ਨਾ ਇੱਕ ਕੋਟ ਪੈਂਟ ਵਾਸਤੇ ਤੁਹਾਨੂੰ ਦੋ ਪੁੜੀਆਂ ਬਹੁਤ ਨੇ ਸ਼ੈਂਪੂ ਦੀਆਂ ਹਨਾ ਅਗਰ ਤੁਸੀਂ ਸੀਸੀ ਦੇ ਵਿੱਚੋਂ ਲੈ ਰਹੇ ਹੋ ਤਾਂ ਸੀਸੀ ਦੇ ਵਿੱਚੋਂ 2 ਟੱਪਣ ਇੱਕ ਸੂਟ ਵਾਸਤੇ 2 ਪੁੜੀਆਂ ਸ਼ੈਂਪੂ ਦੀਆਂ ਅਗਰ ਪੁੜੀਆਂ ਨਹੀਂ ਤਾਂ 2 ਟੱਪਣ ਸੀਸੀ ਦੇ ਵਿੱਚੋਂ ਹਾਂਜੀ ਹੁਣ ਆਪਾਂ ਨੇ ਇਹਦੇ ਵਿੱਚ ਸ਼ੈਂਪੂ ਪਾ ਲਿਆ ਦੇਖੋ ਇਹਦੇ ਵਿੱਚ ਕੋਈ ਈਜੀ ਨਹੀਂ ਪਾਉਣੀ ਤੁਸੀਂ ਨੇ ਕੋਈ ਵੀ ਵੈਨਿਸ਼ ਵਗੈਰਾ ਜੋ ਵੀ ਤੁਹਾਨੂੰ ਹਨਾ ਡਿਟਰਜੈਂਟ ਮਿਲਦੇ ਆ ਕਿ ਕੱਪੜੇ ਧੋਣ ਵਾਸਤੇ ਕਹਿੰਦੇ ਨੇ ਵੀ ਇਹ ਈਜੀ ਹੈ ਨਾ ਵੀ ਜਾਂ ਇਹ ਬੂਲਣ ਦੇ ਕੱਪੜੇ ਧੋਤੇ ਜਾਂਦੇ ਨੇ ਜਾਂ ਈਜੀ ਸਿਰਫ ਹਨਾ ਕੱਲੇ ਪੱਛਮ ਦੇ ਬੂਲਣ ਦੇ ਕੱਪੜੇ ਧੋਣ ਵਾਸਤੇ ਹੁੰਦੀ ਹੈ ਕੋਟ ਪੈਂਟ ਜਦ ਤੁਸੀਂ ਪਿਓਰ ਦੇ ਸੂਟ ਉਹਦੇ ਨਾਲ ਡਾਇਰੈਕਟਲੀ ਨਾ ਕਰਿਓ ਹਨਾ ਤੇ ਫਿਰ ਆਪਾਂ ਹੁਣ ਇਹਦੇ ਵਿੱਚ ਪਾ ਲਿਆ ਸ਼ੈਂਪੂ ਚੰਗੇ ਤਰੀਕੇ ਨਾਲ ਆਪਾਂ ਸ਼ੈਂਪੂ ਨੂੰ ਚਾਗ ਉਠਾ ਲਾਂਗੇ ਫਿਰ ਆਪਾਂ ਅਗਲੀ ਚੀਜ਼ ਇਹਦੇ ਵਿੱਚ ਪਾਵਾਂਗੇ ਨਮਕ ਇਹ ਨਮਕ ਹੈ ਜਿਹੜਾ ਇਹ ਤੁਹਾਡੇ ਕੱਪੜੇ ਤੇ ਨਾ ਕੋਈ ਵੀ ਦਾਗ ਵਗੈਰਾ ਹੈਗਾ ਉਹਨੂੰ ਵੀ ਸਾਫ਼ ਕਰੂਗਾ ਤੇ ਤੁਹਾਡੇ ਕੱਪੜੇ ਦੇ ਵਿੱਚ ਚਮਕ ਵੀ ਲੈ ਕੇ ਆਊਗਾ ਹਨਾ ਬਸ ਇੱਕ ਇੱਕ ਚਮਚਾ ਆਪਾਂ ਪਾਵਾਂਗੇ ਇੱਕ ਸੂਟ ਦੇ ਵਿੱਚ ਇੱਕ ਚਮਚ ਨਮਕ ਦਾ ਆਪਾਂ ਐਡ ਕਰ ਲਾਂਗੇ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿਓ ਤੇ ਦੇਖੋ ਮੈਂ ਪਹਿਲਾਂ ਕਹਿ ਰਹੀ ਆ ਵੀ ਕੋਈ ਇਹਦੇ ਵਿੱਚ ਇਜੀ ਨਹੀਂ ਪਾਉਣੀ ਤੁਸੀਂ ਹੈਨਾ ਕੋਈ ਪੈਟਰੋਲ ਨਹੀਂ ਪਾਉਣਾ ਕੁਝ ਨਹੀਂ ਪਾਉਣਾ ਅਗਰ ਤੁਹਾਡੇ ਕੱਪੜੇ ਤੇ ਹੈਨਾ ਹੁੰਦਾ ਵੀ ਜਿੱਦਾਂ ਕਿ ਇਹ ਦਾਗ ਲੱਗੇ ਹੁੰਦੇ ਨੇ ਦੇਖੋ ਇਹ ਆਪਣੀ ਹੈਨਾ ਜਿਹੜਾ ਆਪਾਂ ਪਾਊਡਰ ਵਗੈਰਾ ਲਗਾ ਲੈਣਾ ਉਹਦੇ ਦਾਗ ਨੇ ਅਗਰ ਤੁਹਾਡੇ ਹੈਨਾ ਕੋਈ ਤੇਲ ਵਗੈਰਾ ਦਾ ਦਾਗ ਲੱਗਿਆ ਹੋਇਆ ਤਾਂ ਕੋਈ ਵੀ ਕੰਪੈਕਟ ਪਾਊਡਰ ਤੁਹਾਡੇ ਕੋਲੇ ਹੁੰਦਾ ਜਿਹੜਾ ਆਪਾਂ ਪਾਊਡਰ ਹੈਨਾ ਲਗਾਉਨੇ ਆ ਕੋਈ ਵੀ ਪਾਊਡਰ ਤੁਹਾਡੇ ਕੋਲੇ ਹੈਗਾ ਤਾਂ ਉਸ ਨੂੰ ਪਹਿਲਾਂ ਕੱਪੜੇ ਤੇ ਲਗਾ ਲਓ ਫਿਰ ਉਸ ਨੂੰ ਤੁਸੀਂ ਸ਼ੈਂਪੂ ਵਗੈਰਾ ਵਾਲੇ ਵਿੱਚ ਪਾਓ ਦੇਖੋ ਹੁਣ ਇਹ ਆਪਾਂ ਸੂਟ ਨੂੰ ਚੰਗੇ ਤਰੀਕੇ ਦੇ ਨਾਲ ਭਿਉਂ ਦ ਮੈਂ ਖਾਸ ਤੌਰ ਤੇ ਦੁਵਾਰਾ ਤੋਂ ਕਹਿ ਰਹੀ ਆ ਵੀ ਪਾਣੀ ਗਰਮ ਨਹੀਂ ਹੋਣਾ ਚਾਹੀਦਾ ਗਰਮ ਪਾਣੀ ਹੋਇਆ ਤਾਂ ਦੇਖੋ ਮੈਨੂੰ ਨਾ ਕਿਹੋ ਹਨਾ ਤੁਹਾਡਾ ਕੱਪੜਾ ਜਿਹੜਾ ਉਹ ਸੁੰਗੜ ਜਾਵੇਗਾ ਇਕੱਠਾ ਹੋ ਜਾਊਗਾ ਹਨਾ ਹੁਣ ਆਪਾਂ ਇਹ ਸੂਟ ਨੂੰ ਚੰਗੇ ਤਰੀਕੇ ਦੇ ਨਾਲ ਨਾਲ ਇਹਨੂੰ 30 ਮਿੰਟ ਲਈ ਭਿਉਂ ਕੇ ਰੱਖ ਦਾਂਗੇ ਹਨਾ ਇਸੇ ਤਰੀਕੇ ਨਾਲ ਆਪਾਂ ਕੋਟ ਪੈਂਟ ਨੂੰ ਵੀ ਅਲੱਗ-ਅਲੱਗ ਭਿਉਵਾਂਗੇ ਕਿਉਂਕਿ ਕਲਰ ਹਨਾ ਇਹਨਾਂ ਦੇ ਅਲੱਗ-ਅਲੱਗ ਨੇ ਕਦੇ ਵੀ ਇਕੱਠੇ ਨਾ ਇਹਨਾਂ ਨੂੰ ਭਿਉਵੋ ਕਦੇ ਵੀ ਹਨਾ ਪਿਓਰ ਦੇ ਕੱਪੜੇ ਹੁੰਦੇ ਨੇ ਜਿਹੜੇ ਤੁਸੀਂ ਜਾਂ ਕੋਟ ਪੈਂਟ ਨੇ ਉਹਨਾਂ ਨੂੰ ਸ਼ੈਂਪੂ ਦੇ ਵਿੱਚ ਤੇ ਨਮਕ ਦੇ ਵਿੱਚ ਡਰੈਕਲਿਨ ਕਰਨਾ ਹੈ ਆਪਾਂ ਹੋਰ ਇਹਦੇ ਵਿੱਚ ਕੁਝ ਨਹੀਂ ਪਾਉਂਦੇ ਹੁਣ 30 ਮਿੰਟ ਲਈ ਆਪਾਂ ਰੱਖ ਦੇਵਾਂਗੇ ਇਹਨਾਂ ਨੂੰ ਪਿਉਂਤਿਆਂ ਨੂੰ ਹਨਾ 25 30 ਮਿੰਟ ਹੋ ਗਏ ਹੈਗੇ ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਨਾ ਇਸ ਤਰੀਕੇ ਦੇ ਨਾਲ ਹੱਥਾਂ ਦੇ ਨਾਲ ਹੀ ਹਲਕਾ ਹਲਕਾ ਬਿਲਕੁਲ ਕਿਉਂਕਿ ਜਿਹੜੀ ਆਪਣੀ ਕੜਾਈ ਵਗੈਰਾ ਹੁੰਦੀ ਹੈ ਹਨਾ ਉਹ ਵੀ ਨਾ ਖਰਾਬ ਹੋ ਜੇ ਅਗਰ ਤੁਹਾਨੂੰ ਲੱਗਦੇ ਕੋਈ ਹਨਾ ਦਾਗ ਵਗੈਰਾ ਰਹਿ ਗਿਆ ਹੈਗਾ ਜਾਂ ਕਿਤੇ ਥੋੜੀ ਜੀ ਜ਼ਿਆਦਾ ਹਨਾ ਕਲਰਾਂ ਵਗੈਰਾ ਤੇ ਕੋਟ ਪੈਂਟ ਦੇ ਮੈ ਤਾਂ ਆਪਣੀ ਜਿਹੜੀ ਜਰਾਬ ਹੁੰਦੀ ਹੈ ਨਾ socks ਹੁੰਦੀਆਂ ਨੇ ਜਿਹੜੀਆਂ ਉਹਨੂੰ ਆਪਣੇ ਹੱਥ ਤੇ ਪਾ ਕੇ ਥੋੜੀ ਜੀ ਸ਼ੈਂਪੂ ਪਾ ਕੇ ਉਹਨੂੰ ਇਸ ਜਗ੍ਹਾ ਤੇ ਐ ਹਲਕਾ ਹਲਕਾ ਤੁਸੀਂ ਉਹ ਕਰ ਦਿਓ ਹੁਣ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਇੱਕ ਵਾਰੀ ਡਿਪ ਕਰ ਲਾਂਗੇ ਜਿਹੜੀਆਂ ਆਪਣੀਆਂ ਬਾਜੂ ਨੇ ਥੋੜੀ ਥੋੜੀਆਂ ਹਲਕੀਆਂ ਹਲਕੀਆਂ ਇਹਨਾਂ ਨੂੰ ਬਿਲਕੁਲ ਹਲਕੇ ਹੱਥ ਨਾਲ ਆਪਾਂ ਇਸ ਤਰੀਕੇ ਨਾਲ ਮਸਲ ਦਾਂਗੇ ਗਰਮ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ ਤੁਸੀਂ ਨੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਫੇਰ ਮੈਨੂੰ ਕਿਹੋ ਨਾ ਵੀ ਦੀਦੀ ਤੁਸੀਂ ਦੱਸਿਆ ਨਹੀਂ ਹੁਣ ਆਪਾਂ ਇਹਨੂੰ ਜਦੋਂ ਬਾਹਰ ਕੱਢਾਂਗੇ ਬਿਲਕੁਲ ਹਲਕੇ ਹੱਥਾਂ ਦੀ ਨਾਲ ਇਹਨੂੰ ਇਸ ਤਰੀਕੇ ਨਾਲ ਆਪਾਂ ਜੋੜ ਲਾਂਗੇ ਇਹਨੂੰ ਇਹ ਨਹੀਂ ਹੈਗਾ ਵੀ ਆਪਾਂ ਹਨਾ ਜ਼ੋਰ-ਜ਼ੋਰ ਦੀ ਇਹੋ ਕਰਾਂਗੇ ਤਾਂ ਦੇਖੋ ਬਿਲਕੁਲ ਸਾਫ਼ ਹੋ ਚੁੱਕਿਆ ਹੈਗਾ ਹੁਣ ਆਪਾਂ ਇਹਨੂੰ ਪਲੇਨ ਪਾਣੀ ਦੇ ਵਿੱਚ ਨਾ ਧੋਵਾਂਗੇ ਪਲੇਨ ਪਾਣੀ ਦੇ ਵਿੱਚ ਆਪਾਂ ਲੈ ਚੱਲਦੇ ਹਾਂ ਹਾਂ ਜਿਹੜੀਆਂ ਆਪਣੀ ਦੇਖੋ ਸੂਟ ਦੀਆਂ ਮੂਰੀਆਂ ਹੁੰਦੀਆਂ ਨੇ ਨਾ ਕਈ ਵਾਰੀ ਉਹ ਤੇ ਥੋੜੀ-ਬਹੁਤੀ ਮੈਲ ਰਹਿ ਜਾਂਦੀ ਹੈ ਤਾਂ ਇਸ ਤਰੀਕੇ ਨਾਲ ਹਲਕੇ-ਹਲਕਿਆਂ ਆਪਾਂ ਉਹਨੂੰ ਮਸਲ ਦਾਂਗੇ ਬਿਲਕੁਲ ਹਲਕੇ ਹੱਥ ਨਾਲ ਤੇ ਇੱਕ ਗੱਲ ਮੈਂ ਰੋਟੋ ਨੂੰ ਅੱਜ ਦੱਸ ਰਹੀ ਆ ਕਿ ਜਦੋਂ ਵੀ ਤੁਸ ਨੂੰ ਸ਼ੂਟ ਨੂੰ ਹਨਾ ਸਲਾਈ ਕਰਾਉਣਾ ਉਸ ਦੀ ਜਿਹੜੀ ਲੋਨ ਹੈਗੀ ਇਨਰ ਹੁੰਦੀ ਹੈ ਨਾ ਉਹਨੂੰ ਧੋ ਕੇ ਫੇਰ ਕਰਾਓ ਅੰਜ ਦੇਖੋ ਹੁਣ ਆਪਾਂ ਇਹਨੂੰ ਸਿੰਪਲ ਪਾਣੀ ਦੇ ਵਿੱਚ ਹਨਾ ਕੱਢ ਲਿਆ ਹੈਗਾ ਚੰਗੇ ਤਰੀਕੇ ਨਾਲ ਜਿਹੜਾ ਇਹਦਾ ਸ਼ੈਂਪੂ ਆਪਾਂ ਕੱਢਦੇ ਨੇਗਾ ਇਹਨੂੰ ਕਿਸੇ ਵੀ ਤਰੀਕੇ ਨਾਲ ਨਿਚੋੜਨਾ ਨਹੀਂ ਹੈਗਾ ਮਸ਼ੀਨ ਦੇ ਵਿੱਚ ਨਹੀਂ ਸਿਕਾਉਣਾ ਹੈਗਾ ਗਰਮ ਪਾਣੀ ਬਿਲਕੁਲ ਵੀ ਵਰਤਣਾ ਨਹੀਂ ਹੈਗਾ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕੱਢ ਕੇ ਜਦੋਂ ਆਪਾਂ ਵਧੀਆ ਸਾਰਾ ਪਾਣੀ ਕੱਢ ਲਿਆ ਤੇ ਆਪਾਂ ਨਾ ਹਲਕਾ ਜਿਹਾ ਟੈ ਛਟਕ ਦਾਂਗੇ ਹੁਣ ਜਦੋਂ ਪੈਨ ਸੁੱਕਣਾ ਪਾਵਾਂਗੇ ਕਿਸੇ ਹੈਂਗਰ ਤੇ ਪਾ ਦਿਓ ਜਾਂ ਤਾਰ ਤੇ ਪਾਉਣੇ ਤਾਂ ਥੋੜਾ ਜਿਹਾ ਨਾ ਜਿਹੜੀ ਆਪਣੀ ਨੀਚੇ ਲੋਨ ਹੁੰਦੀ ਆ ਜਿਹੜੀ ਆਪਣੀ ਇਹ ਲੋਨ ਹੈਗੀ ਇਹਨੂੰ ਹਲਕਾ ਜਿਹਾ ਇਸ ਤਰੀਕੇ ਨਾਲ ਤੁਸੀਂ ਪ੍ਰੈਸ ਕਰ ਦਿਓ ਦੇਖੋ ਕਿਸੇ ਵੀ ਤਰੀਕੇ ਨਾਲ ਤੁਹਾਡਾ ਉੱਪਰਲਾ ਕੱਪੜਾ ਜਾਂ ਨੀਚੇ ਵਾਲਾ ਹੈ ਨਾ ਲੋਨ ਵਾਲਾ ਕੱਪੜਾ ਕੁਝ ਵੀ ਨਹੀਂ ਸੁਗੜੇਗਾ ਮੇਰੀ 100% ਗਾਰੰਟੀ ਹੈ ਕਿ ਤੁਹਾਡੇ ਸੂਟ ਕੋਟ ਪੈਂਟ ਬਹੁਤ ਸੋਹਣੇ ਹੋਣਗੇ ਤੇ ਵੀਡੀਓ ਚੰਗੀ ਲੱਗੀ ਲਾਈਕ ਲਾਈਕ ਸੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਪਹੁਣ ਅਗਲੀ ਵੀਡੀਓ ਦੇ ਵਿੱਚ ਉਦ ਤੱਕ ਲਈ ਸਤ ਸ੍ਰੀ ਅਕਾਲ